ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਤਹਿਤ ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਪਹਿਲ ਕਦਮੀ ਦਿਖਾਉਂਦਿਆਂ ਨਾਭਾ ਬਲਾਕ ਦੇ ਪਿੰਡ ਸੰਗਤਪੁਰਾ ਭੌਂਕੀ ਦੇ ਵਿੱਚ ਸਰਬਸੰਮਤੀ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੀ ਪੰਚਾਇਤ ਚੁਣੀ ਗਈ। ਇਸ ਮੌਕੇ ਸਰਬਸੰਮਤੀ ਨਾਲ ਪਿੰਡ ਸੰਗਤਪੁਰਾ ਭੌਂਕੀ ਦੇ ਸਰਪੰਚ ਜੀਤ ਸਿੰਘ ਨੂੰ ਸਰਬਸੰਮਤੀ ਨਾਲ ਸਰਪੰਚ ਚੁਣ ਲਿਆ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਜੀਤ ਸਿੰਘ ਨੇ ਕਿਹਾ ਕਿ ਸਾਡੇ ਪਿੰਡ ਦੇ ਸਮੁੱਚੇ ਨਗਰ ਨੇ ਸਰਬਸੰਮਤੀ ਨਾਲ ਪਿੰਡ ਦੇ ਵਿਕਾਸ ਨੂੰ ਮੁੱਖ ਰੱਖਦਿਆਂ ਤੇ ਪੜ੍ਹੇ ਲਿਖੇ ਅਨੁਸਾਰ ਮੈਨੂੰ ਚੁਣਿਆ ਹੈ। ਮੈਂ ਪਿੰਡ ਦੇ ਕੰਮ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਾਂਗਾ ਤੇ ਧੜੇਬੰਦੀ ਨੂੰ ਖਤਮ ਕਰਾਂਗਾ।
ਜੀਤ ਸਿੰਘ ਜੀ, ਤੁਹਾਡੇ ਜਿਹੜੇ ਹਲਕੇ ਨਾਭੇ 'ਚ ਪਹਿਲੀ ਸਰਬਸੰਮਤੀ ਬਣੀ, ਤੁਹਾਨੂੰ ਸਰਪੰਚ ਚੁਣਿਆ, ਕਿਸ ਤਰ੍ਹਾਂ ਸੰਮਤੀ ਹੋਈ ਹੈ ਇਹ?
ਦੇਖੋ ਜੀ, ਇਹ ਕਈ ਦਿਨ ਤੋਂ ਗੱਲਬਾਤ ਚੱਲਦੀ ਸੀ ਸਾਰੇ ਮਿੱਤਰ ਪਿਆਰਿਆਂ ਦੇ ਅਤੇ ਸਾਰੇ ਨੇ ਸਹਿਮਤੀ ਦਿੱਤੀ। ਗੁਰੂ ਘਰ ਜਾ ਕੇ ਅੱਜ ਸੁਬਾਹ ਸਾਰਿਆਂ ਨੇ ਆਪਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਦਿੱਤਾ।
ਅਹ ਕੀ ਲੱਗਦਾ ਜਿਹੜਾ ਹੈਗਾ ਜਿਵੇਂ ਅਹ ਸਰਪੰਚੀ ਚੋਣਾਂ ਵਿੱਚ ਜਿੱਥੇ ਨਸ਼ੇ ਦਾ ਸੇਵਨ ਹੁੰਦਾ, ਉੱਥੇ ਧੜੇਬੰਦੀਆਂ ਵੀ ਆਉਂਦੀਆਂ ਨੇ ਤੇ ਪਿੰਡਾਂ ਨੂੰ ਵੀ ਨੁਕਸਾਨ ਹੁੰਦਾ ਗਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ, ਉਹ ਤਾਂ ਦੇਖੋ ਮੰਦਭਾਗੀ ਗੱਲ ਹੈ ਜਿਹੜੀ ਨਸ਼ਾ ਵੰਡ ਕੇ ਸਰਪੰਚੀ ਲੈਂਦੇ ਨੇ ਜਾਂ ਕੋਈ ਦਾਰੂ ਵੰਡ ਕੇ ਲੈਂਦੇ ਨੇ। ਨਿਰਪੱਖ ਹੋ ਕੇ ਬਣਨਾ ਚਾਹੀਦਾ। ਵੈਸੇ ਮੈਨੂੰ ਇਹਨਾਂ ਨੇ ਸੋਝੀ ਬੁੱਝੀ ਸਮਝਿਆ, ਮੈਂ ਬੀ ਏ ਕੀਤੀ ਹੋਈ ਸੀ, ਪੜ੍ਹਾਈ ਦੇ ਲੈਵਲ 'ਤੇ ਮੈਨੂੰ ਦੇਖ ਕੇ ਮੈਨੂੰ ਇਹਨਾਂ ਨੇ ਬਣਾਇਆ ਜੀ।
ਕੀ ਲੱਗਦਾ ਜਿਹੜਾ ਪੜ੍ਹਾਈ ਵੀ ਜ਼ਰੂਰੀ ਆ ਤਾਂ ਹੀ ਆ ਕੰਮ ਕਾਰ ਕਰ ਸਕਦਾ, ਜਿਵੇਂ ਡਿਵੈਲਪਮੈਂਟ ਨੂੰ ਲੈ ਕੇ?
ਅ, ਪਹਿਲਾਂ
ਹਾਂ ਜੀ ਹਾਂ, ਦੇਖੋ ਪੜ੍ਹਾਈ ਤਾਂ ਜ਼ਰੂਰੀ ਹੈ ਜੀ, ਹਰ ਇੱਕ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ, ਆਪਦੇ ਹੱਥੀਂ ਲਿਖਣ ਜਾਣਦਾ ਹੋਵੇ, ਪੰਜਾਬੀ ਪੜ੍ਹਨ ਜਾਣਦਾ ਹੋਵੇ, ਫਿਰ ਇਹਦੇ ਵਿੱਚ ਆਉਣ ਦਾ ਫਾਇਦਾ ਜੀ।
ਹੂੰ
ਇਹ ਫੈਸਲਾ ਕਿਵੇਂ ਲੋਕਾਂ ਨੇ ਲਿਆ ਸਾਰਿਆਂ ਨੇ ਕਿ ਇਸ ਤਰ੍ਹਾਂ ਸਰਬਸੰਮਤੀ ਨਾਲ ਸਰਪੰਚ?
ਇਹ
ਲੋਕ ਭਾਈ ਪਿਛਲੀ ਵਾਰ ਜੀ ਇਲੈਕਸ਼ਨ ਲੜੀ ਸੀ ਅਤੇ ਚਲੋ ਉਸ ਟਾਈਮ ਅਸੀਂ ਹਾਰ ਦਾ ਮੂੰਹ ਦੇਖਣਾ ਪਏਗਾ ਕੁਛ ਕੁ ਵੋਟਾਂ 'ਤੇ।
ਹੂੰ
ਹੂੰ
ਉਸ ਕੰਮ ਨੂੰ ਦੇਖਦੇ ਮੇਰੇ ਭੈਣ ਭਰਾ ਦੇਖਦੇ ਰਹੇ ਵੀ ਇਹ ਪੜ੍ਹਿਆ ਲਿਖਿਆ ਬੰਦਾ ਵੀ ਇਹਨੂੰ ਪਿੰਡ ਦੇ ਵਿੱਚ ਅੱਗੇ ਲਿਆਓ ਤਾਂ ਕਿ ਪ੍ਰੋਗਰੈਸ ਹੋਵੇ।
ਹੂੰ
ਹਾਂ ਜੀ ਹਾਂ, ਉਹ ਬੜੀ ਵਧੀਆ ਸੋਚ ਹੈ ਜੀ ਸਰਕਾਰ ਦੀ ਜੀ, ਜੋ ਸੰਮਤੀ ਨਾਲ ਬਣ ਗਿਆ, ਪੰਜ ਲੱਖ ਹੈ ਪਿੰਡ ਦੀ ਡਿਵੈਲਪਮੈਂਟ ਵਿੱਚ ਵਧੀਆ ਯੋਗਦਾਨ ਪਾਉਣਗੇ ਜੀ।
ਹੂੰ ਕੀ ਲੱਗਦਾ ਕਿਹੜੇ ਕਿਹੜੇ ਅਧੂਰੇ ਕੰਮ ਨੇ ਜਿਹੜੇ ਤੁਸੀਂ ਕਰੋਗੇ?
ਹੋਰ
ਸਾਡੇ ਦੇਖੋ ਜੀ ਕੋਈ ਟੋਬੇ ਦੀ ਪਟਾਈ ਰਹਿੰਦੀ ਹੈ, ਉਹ ਪਾਣੀ ਪੀਣ ਘੱਟ ਹੈ, ਜਾਂ ਨਾਲੇ ਚੌੜੇ ਕਰਨ ਵਾਲੇ ਨੇ, ਸਾਈਡ 'ਤੇ ਇੱਟਾਂ ਲੱਗਣ ਵਾਲੀਆਂ ਨੇ ਕੰਧਾਂ ਦੇ ਲਵੇ, ਉਹ ਅਸੀਂ ਜ਼ਰੂਰ ਲਾਵਾਂਗੇ ਜੀ।
ਜਿਵੇਂ ਤੁਹਾਡੀ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਹੋਈ ਆ, ਹੋਰ ਪਿੰਡਾਂ ਵਾਸੀਆਂ ਨੂੰ ਕੀ ਮੈਸੇਜ ਤੁਸੀਂ ਦੇਣਾ ਚਾਹੋਗੇ?
ਅਸੀਂ ਤਾਂ ਆਪ ਕਹਿੰਦੇ ਹਾਂ ਵੀ ਸਾਰੇ ਲੋਕਾਂ ਨੂੰ ਇਹ ਚਾਹੀਦਾ ਵੀ ਅਸੀਂ ਪੱਖਪਾਤ ਛੱਡ ਕੇ ਜਾਂ ਪਾਰਟੀ ਬਾਜੀ ਨੂੰ ਛੱਡ ਕੇ ਉਹਦੇ ਉੱਪਰ ਉੱਠ ਕੇ ਸਰਬ ਸਰਬਸੰਮਤੀ ਨਾਲ ਹੀ ਬਣਨਾ ਚਾਹੀਦਾ ਚਾਹੀਦਾ।
ਕਿੰਨ ਕਿੰਨੀਆਂ ਪਾਰਟੀਆਂ ਤੁਹਾਡੇ ਜਿਹੜੇ ਹੈਗੇ ਨੇ?
ਸਾਡੇ ਜੀ ਤਿੰਨ ਪਾਰਟੀਆਂ ਨੇ, ਕਾਂਗਰਸ, ਅਕਾਲੀ, ਆਮ ਆਦਮੀ,
ਕਿਹੜੀਆਂ ਕਿਹੜੀਆਂ? ਅੱਛਾ, ਇਹ ਸਾਰੇ ਜਿਹੜੇ ਹੈਗੇ ਸਹਿਮਤ ਹੋਏ ਨੇ?
ਸਾਰੇ ਤਿੰਨੇ ਪਾਰਟੀਆਂ ਸਹਿਮਤ ਹੋ ਕੇ ਹੀ ਬਣਾਇਆ ਜੀ ਇਹਨਾਂ ਨੇ।
ਅ, ਕਿੰਨੀ ਵੋਟ ਆ ਪਿੰਡ ਦੀ ਕੁੱਲ?
ਘੱਟੋ ਘੱਟ ਸਾਢੇ ਛੇ ਸੌ ਦੇ ਕਰੀਬ ਵੋਟ ਹੈ ਜੀ।
ਦੇਖੋ ਜੀ, ਜੋ ਇਹ ਸਰਬਸੰਮਤੀਆਂ ਹੋ ਰਹੀਆਂ ਨਗਰ ਵਿੱਚ, ਬਹੁਤ ਵਧੀਆ ਉਪਰਾਲਾ ਇਹ ਸਾਰੇ ਨਗਰ ਨਿਵਾਸੀਆਂ ਦਾ। ਮੈਂ ਇਹ ਚਾਹੁੰਦਾ ਵੀ ਹਰ ਇੱਕ ਸਾਰੇ ਪੰਜਾਬ ਦੇ ਵਿੱਚ ਹੀ ਸਰਬਸੰਮਤੀਆਂ ਤਾਂ ਚੰਗੀ ਗੱਲ ਆ, ਠੀਕ ਹੈ ਜੀ।
ਹੂੰ
ਕਿਉਂ ਇਹਦੇ ਵਿੱਚ ਇੱਕ ਤਾਂ ਪਿੰਡ ਦੇ ਵਿੱਚੋਂ ਜਿਹੜਾ ਪੱਖਪਾਤ ਆ ਧੜੇ ਬੰਦੇ ਨੂੰ ਖਤਮ ਹੁੰਦੀਆਂ ਨੇ ਅਤੇ ਪਿੰਡ ਦੇ ਜਿਹੜੇ ਅਧੂਰੇ ਕੰਮ ਨੇ, ਪਿੰਡ ਦਾ ਵਿਕਾਸ ਹੁੰਦਾ ਆ।
ਹੂੰ।
ਅਸੀਂ ਇਹਨਾਂ ਦਾ ਸਾਥ ਦੇਵਾਂਗੇ ਜੀ। ਸਰਪੰਚ ਜੋ ਸਾਡੇ ਜੀਤ ਸਿੰਘ ਪੜ੍ਹੇ ਲਿਖੇ ਇਨਸਾਨ ਨੇ, ਬਹੁਤ ਵਧੀਆ ਨੇ ਅਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗੇ। ਜੋ ਵੀ ਪਿੰਡ ਦੇ ਅਧੂਰੇ ਕੰਮ ਨੇ, ਸਾਰੇ ਰਲ ਮਿਲ ਕੇ ਪਿੰਡ ਦੇ ਸਹਿ ਸਹਿਯੋਗ ਨਾਲ ਕਰਾਂਗੇ ਅਸੀਂ।
ਤੇ ਕਿਸ ਤਰ੍ਹਾਂ ਦੇਖਦੇ ਹੋ ਇਹ ਉਪਰਾਲਾ, ਜਿਵੇਂ ਕਿੰਨੇ ਕੁ ਟਾਈਮ ਲੱਗਿਆ ਤੁਹਾਨੂੰ ਸਰਬਸੰਮਤੀ ਬਣਾਉਣ ਵਿੱਚ?
ਉਪਰਾਲਾ ਤਾਂ ਜੀ ਕਈ ਦਿਨ ਦੀ ਪਿੰਡ 'ਚ ਗੱਲਬਾਤ ਚੱਲ ਰਹੀ ਸੀ ਅਤੇ ਇਹਨੇ ਪਿਛਲੀ ਵਾਰ ਵੀ ਖੜ੍ਹੇ ਤੇ ਅਤੇ ਐਤਕੀ ਸਾਰੀ ਪਿੰਡ ਦਿਆਂ ਨੇ ਫੈਸਲਾ ਲਿੱਤਾ, ਸੂਝਵਾਨ ਲੋਕਾਂ ਨੇ, ਵੀ ਇਹਨੂੰ ਮੌਕਾ ਦਿੱਤਾ ਜਾਵੇ ਸਰਦਾਰ ਜੀਤ ਸਿੰਘ ਨੂੰ, ਵੀ ਪੜ੍ਹੇ ਲਿਖੇ ਨੇ ਅਤੇ ਪਿੰਡ ਦਾ ਵਧੀਆ ਕੰਮ ਕਰਨਗੇ।
ਹੂੰ।